ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਇਨਸਾਨ ਦੀ ਅਸਲ ਤਾਕਤ ਕਿਹੜੀ ਚੀਜ਼ ਵਿੱਚ ਲੁਕੀ ਹੁੰਦੀ ਹੈ? ਕਈ ਵਾਰ ਅਸੀਂ ਹੱਸਦੇ ਖੇਡਦੇ ਜੀਵਨ ਵਿੱਚ ਅਚਾਨਕ ਕਿਸੇ ਮੋੜ ਤੇ ਰੁਕ ਜਾਂਦੇ ਹਾਂ, ਮਨ ਚੁੱਪ ਹੋ ਜਾਂਦਾ ਹੈ ਤੇ ਅੰਦਰੋਂ ਇੱਕ ਖਾਲੀਪਣ ਮਹਿਸੂਸ ਹੁੰਦਾ ਹੈ। ਸਮਝ ਨਹੀਂ ਆਉਂਦਾ ਕਿ ਅਸੀਂ ਖੁਸ਼ ਹੋ ਕੇ ਵੀ ਖੁਸ਼ ਕਿਉਂ ਨਹੀਂ ਹਾਂ। ਇੱਥੋਂ ਹੀ ਸ਼ੁਰੂ ਹੁੰਦੀ ਹੈ ਇੱਕ ਅਜਿਹੀ ਅੰਦਰੂਨੀ ਯਾਤਰਾ, ਜਿੱਥੇ ਸਵਾਲ ਤਾਂ ਸਾਡੇ ਆਪਣੇ ਹੁੰਦੇ ਹਨ, ਪਰ ਜਵਾਬ ਕਈ ਵਾਰ ਕਿਸੇ ਹੋਰ ਦੀਆਂ ਗੱਲਾਂ ਵਿੱਚੋਂ ਮਿਲਦੇ ਹਨ। ਜ਼ਿੰਦਗੀ ਵਿੱਚ ਅਜਿਹੇ ਪਲ ਵੀ ਆਉਂਦੇ ਹਨ ਜਦੋਂ ਲੱਗਦਾ ਹੈ ਕਿ ਅਸੀਂ ਟੁੱਟ ਗਏ ਹਾਂ, ਪਰ ਅਸਲ ਵਿੱਚ ਉਹੀ ਪਲ ਸਾਨੂੰ ਨਵੇਂ ਢੰਗ ਨਾਲ ਜੋੜਦੇ ਹਨ, ਇੱਕ ਨਵੀਂ ਸੋਚ, ਇੱਕ ਨਵੇਂ ਦ੍ਰਿਸ਼ਟੀਕੋਣ ਦੇ ਨਾਲ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸੇ ਚਿੱਟੇ ਕਾਗਜ਼ ਵਾਲੀ ਕਿਤਾਬ ਵਾਂਗ ਲੱਗੇਗੀ, ਜਿੱਥੇ ਹਰ ਸਫ਼ੇ ਤੇ ਤੁਹਾਨੂੰ ਆਪਣੇ ਆਪ ਦਾ ਇੱਕ ਰੂਪ ਮਿਲੇਗਾ। ਇਹ ਸਿਰਫ ਇੱਕ ਕਹਾਣੀ ਨਹੀਂ, ਇੱਕ ਮਨ ਦੀ ਯਾਤਰਾ ਹੈ। ਸੋ ਤਿਆਰ ਹੋ ਜਾਓ ਆਪਣੇ ਅੰਦਰ ਦੀ ਖਿੜਕੀ ਖੋਲ੍ਹਣ ਲਈ, ਕਿਉਂਕਿ ਕਈ ਵਾਰ ਸੱਚਾਈ ਨੂੰ ਸਮਝਾਉਣ ਲਈ ਸਿਰਫ ਇੱਕ ਕਹਾਣੀ ਹੀ ਕਾਫੀ ਹੁੰਦੀ ਹੈ। ਹੁਣ ਕਹਾਣੀ ਦੀ ਸ਼ੁਰੂਆਤ ਕਰੀਏ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਨੌਜਵਾਨ ਜੋ ਪਹਿਲਾਂ ਬਹੁਤ ਖੁਸ਼ ਮਿਜਾਜ ਤੇ ਹੱਸਦਾ ਖੇਡਦਾ ਸੀ, ਅਚਾਨਕ ਉਦਾਸ ਹੋ ਗਿਆ। ਉਹ ਅਕਸਰ ਆਪਣੇ ਹਨੇਰੇ ਕਮਰੇ ਵਿੱਚ ਇਕੱਲਾ ਬੈਠਾ ਰਹਿੰਦਾ, ਆਪਣੇ ਆਪ ਨਾਲ ਹੀ ਕੁਝ ਬੜਬੜਾਉਂਦਾ ਰਹਿੰਦਾ। ਲੋਕ ਪੁੱਛਦੇ, ਤੈਨੂੰ ਕੀ ਹੋਇਆ ਹੈ? ਪਰ ਉਹ ਕਿਸੇ ਨੂੰ ਕੁਝ ਦੱਸ ਨਹੀਂ ਪਾਉਂਦਾ ਸੀ। ਉਸ ਦਾ ਮਨ ਕਿਸੇ ਵੀ ਚੀਜ਼ ਵਿੱਚ ਨਹੀਂ ਲੱਗਦਾ ਸੀ। ਉਸੇ ਸਮੇਂ ਕੁਦਰਤੀ ਤੌਰ ਤੇ ਮਹਾਤਮਾ ਬੁੱਧ ਉਸ ਨਗਰ ਦੇ ਬਾਹਰ ਕੁਝ ਦਿਨਾਂ ਲਈ ਟਿਕੇ ਹੋਏ ਸਨ। ਲੜਕੇ ਦਾ ਪਿਤਾ ਇੱਕ ਚਾਨਣ ਦੀ ਉਮੀਦ ਨਾਲ ਆਪਣੇ ਪੁੱਤਰ ਨੂੰ ਮਹਾਤਮਾ ਬੁੱਧ ਦੇ ਕੋਲ ਲੈ ਗਿਆ। ਲੜਕਾ ਕਾਫੀ ਦੇਰ ਤੱਕ ਚੁੱਪਚਾਪ ਮਹਾਤਮਾ ਦੇ ਕੋਲ ਬੈਠਾ ਰਿਹਾ। ਉਸ ਨੇ ਅਜੇ ਤੱਕ ਆਪਣੀ ਤਕਲੀਫ ਕਿਸੇ ਨਾਲ ਨਹੀਂ ਸਾਂਝੀ ਕੀਤੀ ਸੀ, ਪਰ ਮਹਾਤਮਾ ਬੁੱਧ ਦੀ ਸ਼ਾਂਤ ਮੂਰਤ ਤੇ ਪਿਆਰ ਭਰੀਆਂ ਨਿਗਾਹਾਂ ਦੇਖ ਕੇ ਉਸ ਦਾ ਮਨ ਖੁੱਲ੍ਹ ਗਿਆ। ਉਸ ਨੇ ਕਿਹਾ, ਮੈਂ ਤੁਹਾਨੂੰ ਆਪਣੇ ਮਨ ਦੀ ਗੱਲ ਦੱਸਣਾ ਚਾਹੁੰਦਾ ਹਾਂ ਤੇ ਕੁਝ ਸਵਾਲ ਪੁੱਛਣਾ ਚਾਹੁੰਦਾ ਹਾਂ। ਉਸ ਨੇ ਪੁੱਛਿਆ, ਮਹਾਤਮਾ ਜੀ, ਇਹ ਕਿਉਂ ਹੁੰਦਾ ਹੈ ਕਿ ਕੁਝ ਲੋਕ ਪਰੇਸ਼ਾਨੀਆਂ ਦੇ ਬਾਵਜੂਦ ਕਾਮਯਾਬ ਹੋ ਜਾਂਦੇ ਨੇ ਤੇ ਕੁਝ ਲੋਕ ਉਹਨਾਂ ਪਰੇਸ਼ਾਨੀਆਂ ਤੋਂ ਕਦੇ ਬਾਹਰ ਹੀ ਨਹੀਂ ਨਿਕਲ ਪਾਉਂਦੇ?
ਮਹਾਤਮਾ ਬੁੱਧ ਨੇ ਸ਼ਾਂਤੀ ਦੇ ਨਾਲ ਪੁੱਛਿਆ ਕਿ ਤੁਸੀਂ ਇਹ ਸਵਾਲ ਕਿਉਂ ਕਰ ਰਹੇ ਹੋ? ਤਾਂ ਲੜਕੇ ਨੇ ਨਿਮਰਤਾ ਨਾਲ ਜਵਾਬ ਦਿੱਤਾ, ਮੈਂ ਦੋ ਸਾਲ ਮਿਹਨਤ ਕੀਤੀ, ਬਹੁਤ ਕੋਸ਼ਿਸ਼ ਕੀਤੀ ਕੁਝ ਕਰਨ ਦੀ, ਪਰ ਮੈਂ ਕਰ ਨਹੀਂ ਸਕਿਆ। ਹਰ ਰੋਜ਼ ਮੈਨੂੰ ਲੱਗਦਾ ਸੀ ਕਿ ਮੈਂ ਨਾਕਾਮ ਹਾਂ। ਮੈਨੂੰ ਅਜਿਹੀ ਅਸੀਸ ਦਿਓ ਕਿ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਜਾਂ ਪਰੇਸ਼ਾਨੀ ਮੈਨੂੰ ਰੋਕ ਨਾ ਸਕੇ। ਇਹ ਸੁਣ ਕੇ ਮਹਾਤਮਾ ਬੁੱਧ ਕੁਝ ਪਲਾਂ ਲਈ ਚੁੱਪ ਰਹੇ। ਉਹਨਾਂ ਨੇ ਅੱਖਾਂ ਬੰਦ ਕੀਤੀਆਂ, ਇੱਕ ਡੂੰਘਾ ਸਾਹ ਲਿਆ ਤੇ ਫਿਰ ਬੋਲੇ, ਪੁੱਤਰ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਵਿੱਚ ਹੀ ਤੇਰੇ ਸਾਰੇ ਸਵਾਲਾਂ ਦੇ ਜਵਾਬ ਲੁਕੇ ਹੋਏ ਹਨ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਵੱਡੇ ਰਜਵਾੜੇ ਦਾ ਰਾਜਾ ਸੀ। ਉਹ ਬੜਾ ਬਹਾਦਰ, ਵੀਰ ਤੇ ਨਿਰਭੈ ਸੀ। ਉਸ ਦੀ ਸ਼ਖਸੀਅਤ ਇੰਨੀ ਪ੍ਰਭਾਵਸ਼ਾਲੀ ਸੀ ਕਿ ਉਸ ਨੂੰ ਦੇਖ ਕੇ ਹਰ ਕੋਈ ਪ੍ਰੇਰਿਤ ਹੋ ਜਾਂਦਾ ਸੀ। ਰਾਜ ਦੇ ਲੋਕ ਉਸ ਨੂੰ ਦਿਲੋਂ ਪਿਆਰ ਕਰਦੇ ਸਨ ਤੇ ਜਦੋਂ ਵੀ ਉਹ ਦਰਬਾਰ ਵਿੱਚ ਆਉਂਦਾ, ਸਭ ਦੇ ਚਿਹਰੇ ਖਿੜ ਜਾਂਦੇ ਸੀ। ਪਰ ਇੱਕ ਦਿਨ ਜੰਗ ਛਿੜ ਗਈ। ਵਿਦੇਸ਼ੀ ਹਮਲਾਵਰਾਂ ਨੇ ਰਾਜ ਤੇ ਹਮਲਾ ਕਰ ਦਿੱਤਾ। ਘਮਸਾਨ ਦਾ ਜੰਗ ਗਿਆਰਾਂ ਦਿਨ ਤੱਕ ਚੱਲਦਾ ਰਿਹਾ। ਆਖਿਰਕਾਰ ਰਾਜੇ ਨੇ ਦੇਸ਼ ਨੂੰ ਤਾਂ ਬਚਾ ਲਿਆ, ਪਰ ਆਪਣੇ ਆਪ ਨੂੰ ਗਵਾ ਬੈਠਾ। ਉਸ ਦੀ ਇੱਕ ਲੱਤ ਵੱਢੀ ਗਈ, ਇੱਕ ਅੱਖ ਫੁੱਟ ਗਈ ਤੇ ਚਿਹਰੇ ਤੇ ਡੂੰਘੇ ਜ਼ਖਮਾਂ ਦੇ ਨਿਸ਼ਾਨ ਪੈ ਗਏ। ਇਹ ਨਿਸ਼ਾਨ ਇੰਨੇ ਭਿਆਨਕ ਸਨ ਕਿ ਕੋਈ ਵੀ ਰਾਜੇ ਵੱਲ ਤੱਕਣ ਦੀ ਹਿੰਮਤ ਨਹੀਂ ਕਰਦਾ ਸੀ। ਰਾਜਾ ਜਦੋਂ ਕਦੇ ਮਹਿਲ ਵਿੱਚ ਇਕੱਲਾ ਟਹਿਲਦਾ ਤਾਂ ਆਪਣੇ ਪੁਰਖਿਆਂ ਦੀਆਂ ਤਸਵੀਰਾਂ ਦੇਖਦਾ ਰਹਿੰਦਾ ਸੀ। ਉਹਨਾਂ ਦੇ ਚਿਹਰੇ ਤੇ ਵੀਰਤਾ ਤੇ ਮਾਣ ਦੀ ਚਮਕ ਹੁੰਦੀ ਸੀ। ਰਾਜੇ ਨੇ ਸੋਚਿਆ, ਮੇਰੇ ਵੱਡੇ ਵਡੇਰੇ ਸਾਰੇ ਇੰਨੇ ਸ਼ਾਨਦਾਰ ਤੇ ਬਹਾਦਰ ਲੱਗਦੇ ਨੇ, ਮੇਰੀ ਤਸਵੀਰ ਉਹਨਾਂ ਦੇ ਨਾਲ ਕਿਵੇਂ ਜਚੇਗੀ? ਕੀ ਆਉਣ ਵਾਲੀ ਪੀੜ੍ਹੀ ਮੇਰੀ ਵੀਰਤਾ ਯਾਦ ਰੱਖੇਗੀ ਜਾਂ ਮੇਰੇ ਇਹ ਜ਼ਖਮਾਂ ਵਾਲੇ ਚਿਹਰੇ ਨੂੰ? ਇਹ ਸੋਚ ਕੇ ਉਸ ਦਾ ਮਨ ਬੇਚੈਨ ਹੋ ਗਿਆ। ਅਗਲੇ ਹੀ ਦਿਨ ਉਸ ਨੇ ਰਾਜ ਭਰ ਵਿੱਚ ਐਲਾਨ ਕਰਵਾਇਆ ਕਿ ਸਾਰੇ ਮਸ਼ਹੂਰ ਚਿੱਤਰਕਾਰ ਦਰਬਾਰ ਵਿੱਚ ਹਾਜ਼ਰ ਹੋਣ। ਜਦੋਂ ਸਭ ਇਕੱਠੇ ਹੋਏ, ਰਾਜੇ ਨੇ ਦੋ ਸ਼ਰਤਾਂ ਰੱਖੀਆਂ। ਪਹਿਲੀ, ਉਸ ਦੀ ਤਸਵੀਰ ਬਿਲਕੁਲ ਅਸਲੀ ਬਣਾਈ ਜਾਵੇ ਜਿਵੇਂ ਉਹ ਹੁਣ ਹੈ, ਤੇ ਦੂਜੀ, ਉਹ ਤਸਵੀਰ ਅਜਿਹੀ ਹੋਵੇ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਨਾ ਦੇਵੇ।
ਰਾਜੇ ਦਾ ਇਹ ਐਲਾਨ ਸੁਣ ਕੇ ਸਾਰੇ ਚਿੱਤਰਕਾਰ ਇੱਕ ਦੂਜੇ ਵੱਲ ਤੱਕਣ ਲੱਗੇ। ਉਹਨਾਂ ਦੇ ਚਿਹਰੇ ਫਿੱਕੇ ਪੈ ਗਏ। ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕੀਤਾ ਜਾਵੇ। ਜੇ ਅਸਲੀ ਤਸਵੀਰ ਬਣਾਈ ਤਾਂ ਰਾਜੇ ਦੀ ਕਰੂਪਤਾ ਸਾਹਮਣੇ ਆ ਜਾਵੇਗੀ ਤੇ ਜੇ ਸੁੰਦਰ ਬਣਾਈ ਤਾਂ ਝੂਠਾ ਚਿੱਤਰ ਹੋਵੇਗਾ, ਸਜ਼ਾ ਪੱਕੀ। ਇਸ ਕਰਕੇ ਸਭ ਚੁੱਪ ਖੜ੍ਹੇ ਰਹੇ। ਕਿਸੇ ਨੇ ਵੀ ਅੱਗੇ ਵੱਧ ਕੇ ਜ਼ਿੰਮੇਵਾਰੀ ਨਾ ਲਈ। ਰਾਜਾ ਗੁੱਸੇ ਨਾਲ ਆਪਣੀ ਉਂਗਲੀ ਇੱਕ ਨੌਜਵਾਨ ਚਿੱਤਰਕਾਰ ਵੱਲ ਮੋੜੀ ਤੇ ਆਦੇਸ਼ ਦਿੱਤਾ, ਓਏ ਨੌਜਵਾਨਾ, ਤੈਨੂੰ ਪੰਜ ਦਿਨਾਂ ਦੇ ਅੰਦਰ ਮੇਰੀ ਇੱਕ ਸ਼ਾਨਦਾਰ ਤਸਵੀਰ ਬਣਾਉਣੀ ਪਵੇਗੀ। ਜੇ ਤੂੰ ਇਹ ਨਾ ਕਰ ਸਕਿਆ ਤਾਂ ਤੇਰੇ ਨਾਲ ਨਾਲ ਇਹ ਸਾਰੇ ਚਿੱਤਰਕਾਰ ਵੀ ਸਜ਼ਾ ਪਾਉਣਗੇ। ਪੰਜ ਦਿਨ ਲੰਘੇ। ਛੇਵੇਂ ਦਿਨ ਦਰਬਾਰ ਭਰਿਆ ਹੋਇਆ ਸੀ। ਉਸ ਨੌਜਵਾਨ ਨੇ ਆਪਣੀ ਤਿਆਰ ਕੀਤੀ ਹੋਈ ਪੇਂਟਿੰਗ ਨੂੰ ਇੱਕ ਕੱਪੜੇ ਨਾਲ ਢੱਕ ਕੇ ਲਿਆਂਦਾ। ਸਾਰਿਆਂ ਦੇ ਚਿਹਰੇ ਤੇ ਉਤਸ਼ਾਹ ਸੀ ਤੇ ਇੱਕ ਥੋੜ੍ਹਾ ਡਰ ਵੀ। ਹਰ ਕੋਈ ਸੋਚ ਰਿਹਾ ਸੀ ਕਿ ਅਖੀਰ ਇਹ ਨੌਜਵਾਨ ਬਣਾ ਕੇ ਕੀ ਲਿਆਇਆ ਹੋਵੇਗਾ। ਜਦੋਂ ਪਰਦਾ ਹਟਿਆ ਤਾਂ ਸਾਰੇ ਅਚੰਭੇ ਵਿੱਚ ਪੱਥਰ ਹੋ ਗਏ। ਫਿਰ ਇੱਕ ਲੰਮੀ ਖਾਮੋਸ਼ੀ ਤੋਂ ਬਾਅਦ ਸਭਾ ਤਾਲੀਆਂ ਦੇ ਨਾਲ ਗੂੰਜ ਉੱਠੀ। ਉਸ ਤਸਵੀਰ ਵਿੱਚ ਰਾਜਾ ਇੱਕ ਸ਼ਾਨਦਾਰ ਘੋੜੇ ਤੇ ਸਵਾਰ ਦਿਖਾਇਆ ਗਿਆ। ਲੱਤ ਜਿਸ ਦੀ ਵੱਢੀ ਹੋਈ ਸੀ, ਉਹ ਘੋੜੇ ਦੇ ਦੂਜੇ ਪਾਸੇ ਛੁਪਾਈ ਗਈ। ਰਾਜਾ ਇੱਕ ਤੀਰ ਚਲਾ ਰਿਹਾ ਸੀ ਤੇ ਇੱਕ ਅੱਖ ਅਜਿਹੇ ਢੰਗ ਨਾਲ ਬੰਦ ਦਿਖਾਈ ਦਿੱਤੀ ਕਿ ਕਿਸੇ ਨੂੰ ਨਹੀਂ ਪਤਾ ਲੱਗਦਾ ਸੀ ਕਿ ਉਹ ਅੱਖ ਫੁੱਟੀ ਹੈ। ਇਹ ਤਸਵੀਰ ਐਨੀ ਸ਼ਾਨਦਾਰ ਸੀ ਕਿ ਰਾਜੇ ਦੀਆਂ ਕਮਜ਼ੋਰੀਆਂ ਗਾਇਬ ਹੋ ਗਈਆਂ ਤੇ ਉਸ ਦੀ ਵੀਰਤਾ ਸਾਹਮਣੇ ਆ ਗਈ। ਰਾਜਾ ਹੈਰਾਨ ਰਹਿ ਗਿਆ। ਉਸ ਨੇ ਨੌਜਵਾਨ ਚਿੱਤਰਕਾਰ ਨੂੰ ਪੁੱਛਿਆ, ਜਦੋਂ ਸਾਰੇ ਅਨੁਭਵੀ ਚਿੱਤਰਕਾਰ ਹਾਰ ਮੰਨ ਗਏ ਸਨ, ਤੂੰ ਇਹ ਤਸਵੀਰ ਕਿਵੇਂ ਬਣਾਈ? ਨੌਜਵਾਨ ਨੇ ਨਿਮਰਤਾ ਨਾਲ ਜਵਾਬ ਦਿੱਤਾ, ਮਹਾਰਾਜ, ਪਹਿਲੇ ਦਿਨ ਮੈਂ ਅੰਦਰੋਂ ਡਰਿਆ ਹੋਇਆ ਸੀ। ਸੋਚਦਾ ਸੀ ਕਿ ਜੇ ਤਸਵੀਰ ਠੀਕ ਨਾ ਬਣੀ ਤਾਂ ਕਈ ਲੋਕਾਂ ਨੂੰ ਸਜ਼ਾ ਹੋ ਸਕਦੀ ਹੈ। ਮੈਂ ਰਾਤ ਉੱਥੇ ਹੀ ਰੁਕ ਗਿਆ। ਅਗਲੀ ਸਵੇਰ ਮੈਂ ਤੁਰੰਤ ਫੈਸਲਾ ਕੀਤਾ ਕਿ ਪਹਿਲਾਂ ਆਪ ਵਿਚਾਰਾਂ ਨੂੰ ਸ਼ਾਂਤ ਕਰਾਂਗਾ। ਮੈਂ ਆਪਣੇ ਆਪ ਨੂੰ ਇਕੱਲਾ ਕਰ ਲਿਆ ਤੇ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਵੇਖਣ ਲੱਗਾ। ਦੋ ਦਿਨ ਇਸ ਤਰ੍ਹਾਂ ਗੁਜ਼ਰੇ। ਤੀਜੇ ਦਿਨ ਇੱਕ ਨਵੀਂ ਨਜ਼ਰ ਆਈ।
ਮੈਂ ਤੁਹਾਡੇ ਜ਼ਖਮੀ ਸਰੀਰ ਵਿੱਚ ਵੀ ਵੀਰਤਾ ਵੇਖਣ ਲੱਗਾ। ਫਿਰ ਮੈਨੂੰ ਸੋਚ ਆਈ, ਤੁਸੀਂ ਘੋੜੇ ਤੇ ਸਵਾਰ ਹੋ ਕੇ ਨਿਸ਼ਾਨਾ ਲਾ ਰਹੇ ਹੋ। ਇਸ ਤੋਂ ਪ੍ਰੇਰਨਾ ਲੈ ਕੇ ਮੈਂ ਸ਼ਾਂਤ ਮਨ ਨਾਲ ਇਹ ਤਸਵੀਰ ਬਣਾ ਦਿੱਤੀ। ਇਹ ਗੱਲ ਸੁਣ ਕੇ ਰਾਜਾ ਭਾਵੁਕ ਹੋ ਗਿਆ। ਉਸ ਨੇ ਨੌਜਵਾਨ ਨੂੰ ਬਾਹਾਂ ਵਿੱਚ ਲੈ ਕੇ ਜੱਫੀ ਪਾਈ, ਵੱਡਾ ਇਨਾਮ ਦਿੱਤਾ। ਫਿਰ ਮਹਾਤਮਾ ਬੁੱਧ ਨੇ ਲੜਕੇ ਨੂੰ ਸਮਝਾਇਆ, ਧਿਆਨ ਰੱਖੋ, ਇਸ ਕਹਾਣੀ ਵਿੱਚ ਤੇਰੇ ਸਾਰੇ ਸਵਾਲਾਂ ਦੇ ਜਵਾਬ ਹਨ। ਪਹਿਲੀ ਗੱਲ ਇਹ ਹੈ ਕਿ ਅਕਸਰ ਅਸੀਂ ਟੀਚੇ ਬਣਾਉਂਦੇ ਹਾਂ, ਯੋਜਨਾ ਬਣਾਉਂਦੇ ਹਾਂ, ਮਿਹਨਤ ਵੀ ਕਰਦੇ ਹਾਂ, ਪਰ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਨਿਰਾਸ਼ ਹੋ ਕੇ ਮੁਸ਼ਕਲ ਤੋਂ ਮੂੰਹ ਮੋੜ ਲੈਂਦੇ ਹਾਂ। ਮਹਾਤਮਾ ਬੁੱਧ ਨੇ ਕਿਹਾ, ਚਾਹੇ ਅੰਦਰਲੀ ਯਾਤਰਾ ਹੋਵੇ ਜਾਂ ਬਾਹਰੀ ਸੰਸਾਰ ਦੀ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਮੁਸ਼ਕਲ ਤੋਂ ਮੂੰਹ ਮੋੜਨਾ ਸਭ ਤੋਂ ਵੱਡੀ ਭੁੱਲ ਹੈ। ਜਿਵੇਂ ਹੀ ਤੂੰ ਮੁਸ਼ਕਲ ਤੋਂ ਪਿੱਛੇ ਹਟਦਾ ਹੈ, ਤਿਵੇਂ ਹੀ ਤੂੰ ਆਪਣੀ ਜਾਗਰੂਕਤਾ ਗਵਾ ਬੈਠਦਾ ਹੈ ਤੇ ਆਪਣੇ ਅੰਦਰਲੀ ਸ਼ਕਤੀ ਤੋਂ ਦੂਰ ਹੋ ਜਾਂਦਾ ਹੈ। ਜਦੋਂ ਸ਼ਕਤੀ ਨਾਲੋਂ ਵਿਛੋੜਾ ਪੈ ਜਾਵੇ ਤਦ ਡਰ ਹਾਵੀ ਹੋ ਜਾਂਦਾ ਹੈ ਤੇ ਜੀਵਨ ਦਾ ਹਰ ਪਲ ਇੱਕ ਬੋਝ ਜਿਹਾ ਲੱਗਣ ਲੱਗਦਾ ਹੈ। ਇਨਸਾਨ ਅੰਦਰੋਂ ਟੁੱਟ ਜਾਂਦਾ ਹੈ, ਹਾਰ ਮੰਨ ਲੈਂਦਾ ਹੈ। ਇਹ ਸੁਣ ਕੇ ਲੜਕਾ ਹੈਰਾਨ ਹੋ ਗਿਆ ਤੇ ਬੋਲਿਆ, ਮਹਾਤਮਾ ਜੀ, ਇਹ ਤਾਂ ਮੇਰੀ ਆਪਣੀ ਕਹਾਣੀ ਵਰਗੀ ਗੱਲ ਹੈ। ਮੈਂ ਵੀ ਡਰ ਕੇ ਹਾਰ ਗਿਆ ਸੀ। ਹੁਣ ਦੱਸੋ ਮੈਨੂੰ ਕੀ ਕਰਨਾ ਚਾਹੀਦਾ ਹੈ? ਮਹਾਤਮਾ ਬੁੱਧ ਮੁਸਕਰਾਏ ਤੇ ਕਿਹਾ, ਵੇਖ ਬੇਟਾ, ਕਈ ਵਾਰ ਹਾਲਾਤ ਵੱਸ ਵਿੱਚ ਨਹੀਂ ਰਹਿੰਦੇ, ਪਰ ਜਦੋਂ ਜੀਵਨ ਵਿੱਚ ਦੁੱਖ ਜਾਂ ਸੰਕਟ ਆਵੇ ਤਾਂ ਉਸ ਵਕਤ ਸ਼ਾਂਤ ਹੋ ਜਾਣਾ ਚਾਹੀਦਾ, ਆਪਣੇ ਅੰਦਰ ਵੀ ਤੇ ਬਾਹਰ ਵੀ, ਜਿਵੇਂ ਉਸ ਕਹਾਣੀ ਵਾਲੇ ਨੌਜਵਾਨ ਨੇ ਕੀਤਾ। ਜਦੋਂ ਸਭ ਡਰੇ ਹੋਏ ਸਨ, ਉਹ ਸ਼ਾਂਤ ਰਿਹਾ ਤੇ ਸਿਰਫ ਵੇਖਦਾ ਰਿਹਾ। ਉਸ ਸ਼ਾਂਤੀ ਨੇ ਹੀ ਉਸ ਨੂੰ ਅੰਦਰੋਂ ਸਫਲਤਾ ਦਾ ਰਾਹ ਦਿਖਾ ਦਿੱਤਾ। ਜਦੋਂ ਲੋਕ ਰਾਜੇ ਨੂੰ ਦੇਖਣ ਗਏ ਸਨ, ਉਹਨਾਂ ਦੀ ਨਿਗਾਹ ਸਿਰਫ ਉਸ ਦੀ ਅਪੰਗਤਾ ਤੇ ਕਰੂਪਤਾ ਤੇ ਟਿਕ ਗਈ। ਉਹਨਾਂ ਦੇ ਅੰਦਰ ਡਰ ਤੇ ਬੇਚੈਨੀ ਜਾਗ ਪਈ। ਉਹ ਰਾਜੇ ਵਿੱਚ ਮੌਜੂਦ ਸੂਰਵੀਰਤਾ ਤੇ ਮਹਾਨਤਾ ਨੂੰ ਦੇਖ ਹੀ ਨਾ ਸਕੇ। ਫਿਰ ਮਹਾਤਮਾ ਬੁੱਧ ਨੇ ਕਿਹਾ, ਤੁਸੀਂ ਵੀ ਆਪਣੇ ਜੀਵਨ ਵਿੱਚ ਇਹੀ ਕਰਦੇ ਹੋ। ਜਦੋਂ ਕੋਈ ਦੁੱਖ ਜਾਂ ਚੁਣੌਤੀ ਆਉਂਦੀ ਹੈ ਤਾਂ ਤੁਰੰਤ ਅੰਦਰੋਂ ਨੈਗੇਟਿਵ ਪ੍ਰਤੀਕਿਰਿਆ ਜਨਮ ਲੈਂਦੀ ਹੈ। ਅਸੀਂ ਸਥਿਰ ਰਹਿ ਨਹੀਂ ਪਾਉਂਦੇ ਤੇ ਸਮੱਸਿਆ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਸ ਦੀ ਥਾਂ ਉਹ ਕਰੋ ਜੋ ਉਸ ਲੜਕੇ ਨੇ ਕੀਤਾ। ਉਹ ਚੁੱਪ ਰਿਹਾ, ਵੇਖਦਾ ਰਿਹਾ ਬਿਨਾਂ ਕਿਸੇ ਜੱਜਮੈਂਟ ਦੇ।
ਉਸ ਨੇ ਰਾਜੇ ਦੀ ਕਰੂਪਤਾ ਵਿੱਚ ਵੀ ਸੁੰਦਰਤਾ ਤੇ ਜ਼ਖਮਾਂ ਵਿੱਚ ਵੀਰਤਾ ਵੇਖ ਲਈ। ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਇਹੀ ਕਲਾ ਨੂੰ ਵਿਕਸਿਤ ਕਰਨਾ ਚਾਹੀਦਾ ਹੈ। ਹਰ ਰੋਜ਼ ਆਉਣ ਵਾਲੀਆਂ ਔਖੀਆਂ ਤੇ ਛੋਟੀਆਂ ਮੁਸ਼ਕਲਾਂ ਨੂੰ ਬਿਨਾਂ ਕਿਸੇ ਜੱਜਮੈਂਟ ਦੇ ਸ਼ਾਂਤੀ ਨਾਲ ਵੇਖਣਾ ਸਿੱਖੋ। ਜਦੋਂ ਤੁਸੀਂ ਅਜਿਹਾ ਕਰਨਾ ਸ਼ੁਰੂ ਕਰੋਗੇ ਤਾਂ ਹੌਲੀ-ਹੌਲੀ ਤੁਹਾਨੂੰ ਹਰ ਹਾਲਤ ਵਿੱਚ ਕੁਝ ਨਾ ਕੁਝ ਚੰਗਾ, ਕੋਈ ਨਵਾਂ ਮੌਕਾ, ਕੋਈ ਨਵੀਂ ਸਿੱਖਿਆ ਜ਼ਰੂਰ ਦਿਖਣ ਲੱਗੇਗੀ। ਦੋਸਤੋ, ਇਸ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਮੁਸ਼ਕਲ ਤੋਂ ਮੂੰਹ ਮੋੜਨਾ ਹਾਰ ਨਹੀਂ ਹੁੰਦੀ, ਪਰ ਹਕੀਕਤ ਤੋਂ ਭੱਜ ਜਾਣਾ ਇਹੀ ਅਸਲੀ ਹਾਰ ਹੈ। ਸੋ ਦੋਸਤੋ, ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ। Punjabi Rooh ਚੈਨਲ ਹਮੇਸ਼ਾ ਮਨ ਨੂੰ ਛੂਹਣ ਵਾਲੀਆਂ ਕਹਾਣੀਆਂ ਲੈ ਕੇ ਆਉਂਦਾ ਰਹੇਗਾ। ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਧੰਨਵਾਦ।